ਤੁਸੀਂ ਗ੍ਰਾਮ ਸਭਾ 'ਚ ਮਤਾ ਪਾ ਕੇ ਆਪਣੇ ਢੰਗ ਦੇ ਨਾਲ ਆਪਣੀ ਆਮਦਨ ਵਧਾਉਣ ਲਈ ਇਕੱਠਾ ਕਰ ਸਕਦੇ ਹੋ। ਔਰ ਮੈਨੂੰ ਲੱਗਦਾ ਕੋਈ ਗੁੰਡਾ ਗੰਡਾ ਜੇ ਪੁਲ ਜਿਹੜਾ ਹੈ ਉਹ ਸਰਕਾਰ ਨੇ ਨਹੀਂ ਬਣਾਇਆ, ਸਿਵਲ ਜਿਹੜੇ, ਕਿਉਂਕਿ ਸ਼ਾਮਲਾਟ ਤਾਂ ਦੱਬ ਲਈ, ਖੋਹ ਲਈ, ਲੋਕਾਂ ਦਾ ਕੋਈ ਦਿੱਤਾ ਹੀ ਨਹੀਂ। ਗ੍ਰਾਮ ਸਭਾ ਇਹ ਰੈਜੂਲੇਸ਼ਨ ਪਾਵੇ ਕਿ ਜਾਂ ਤਾਂ ਸਟੇਟ ਗਵਰਨਮੈਂਟ ਤੈਅ ਕਰੇ ਕਿ ਜਿਹੜੀਆਂ ਫੈਕਟਰੀਆਂ ਤੇ ਜਿਹੜੀਆਂ ਇੱਥੇ ਨੇ ਉਹ 'ਤੇ ਅਸੀਂ ਐਨਵਾਇਰਮੈਂਟ ਸੈਸ ਕਿਉਂ ਨਹੀਂ ਲਾ ਸਕਦੇ, ਤੇ ਕਾਨੂੰਨਨ ਤੌਰ ਦੇ ਉੱਤੇ ਪੰਚਾਇਤ ਨੂੰ ਟੈਕਸ ਲਾਉਣ ਦਾ ਹੱਕ ਹੈ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਜਗ੍ਹਾ ਤੇ। ਉਹ ਕਿੰਨਾ ਲਾਉਣਾ, ਕਿੰਨਾ ਨਹੀਂ ਲਾਉਣਾ, ਇਹ ਅਜੇ ਕਾਨੂੰਨ 'ਚ ਸਟੇਟ ਗਵਰਨਮੈਂਟ ਤੈਅ ਕਰਦੀ ਹੈ। ਤੁਹਾਡੇ ਕੋਈ ਰੇਹੜੀ ਵਾਲਾ, ਫੜੀ ਵਾਲਾ, ਐਡਵਰਟਾਈਜ਼ਮੈਂਟ ਵਾਲਾ, ਵੱਖ-ਵੱਖ ਟਾਈਪ ਦੇ ਲੋਕ ਆਉਂਦੇ ਨੇ, ਤੁਸੀਂ ਗ੍ਰਾਮ ਸਭਾ 'ਚ ਮਤਾ ਪਾ ਕੇ ਆਪਣੇ ਢੰਗ ਦੇ ਨਾਲ ਆਪਣੀ ਆਮਦਨ ਵਧਾਉਣ ਲਈ ਇਕੱਠਾ ਕਰ ਸਕਦੇ ਹੋ। ਔਰ ਇਸੇ ਢੰਗ ਨਾਲ ਇੱਥੇ ਇੱਕ ਸਰਪੰਚ ਫੜਿਆ ਗਿਆ, ਕਿਹੜੇ ਪਿੰਡ ਦਾ, ਜਿਹੜਾ ਕਹਿੰਦੇ ਗੁੰਡਾ ਟੈਕਸ ਲਾ ਰਿਹਾ। ਬਹੁਤ ਉੱਭਰਿਆ ਕੰਮ ਕਿ ਗੁੰਡਾ ਟੈਕਸ ਲੱਗ ਗਿਆ ਜੀ। ਇਹ ਠੀਕ ਹੈ, ਜਿਹੜਾ ਕਾਨੂੰਨ ਤੋਂ ਬਾਹਰ ਜਾ ਕੇ ਕੋਈ ਟੈਕਸ ਵਸੂਲ ਲਊਗਾ ਉਹ ਗੁੰਡੇ ਟੈਕਸ। ਸਾਡੇ ਪ੍ਰਚਾਰ ਦਿੱਤਾ ਜਾਂਦਾ, ਹਰ ਇੱਕ ਥੋੜ੍ਹੀ ਜਿਹੀ ਲੜਾਈ ਹੋ ਜੇ ਕਿਸੇ ਜਵਾਕ ਤੇ ਗੈਂਗਸਟਰ ਬਣਾ ਦਿਓ ਉਹਨੂੰ, ਨਾਮ ਇਹੋ ਜਿਹੇ ਦੇ ਦਿਓ। ਔਰ ਮੈਨੂੰ ਲੱਗਦਾ ਕੋਈ ਗੁੰਡਾ ਗੰਡਾ ਜੇ ਪੁਲ ਜਿਹੜਾ ਹੈ ਉਹ ਸਰਕਾਰ ਨੇ ਨਹੀਂ ਬਣਾਇਆ, ਉਹ ਕਾਰ ਸੇਵਾ ਰਾਹੀਂ ਲੋਕਾਂ ਨੇ ਬਣਾਇਆ ਪੁਲ। ਜਿਹੜੀ ਸਰਕਾਰ ਇਹ ਔਕਾਤ ਨਹੀਂ ਰੱਖਦੀ ਕਿ ਉਹ ਪੁਲ ਨਾ ਬਣਾ ਸਕੇ, ਸਰਕਾਰ ਨੂੰ ਆਪਦਾ ਕਾਨੂੰਨ ਉਸ ਪੁਲ ਤੇ ਲਾਗੂ ਕਰਨ ਦਾ ਕੀ ਮੋਰਲ ਹੱਕ ਹੈ? ਗਲਤੀ ਉਹਨੇ ਕੇਵਲ ਇਹ ਕੀਤੀ ਹੈ ਆਪਣੀ ਧੌਣ 'ਚ ਕਿ ਆਪਾਂ ਸਰਪੰਚ ਆ, ਕੀ ਕਰੀਏ। ਮੈਨੂੰ ਮੋਹਤਬਰ ਬੰਦਿਆਂ ਨੇ ਕਿਹਾ, ਜੋ ਉਹਦੀ ਵੀਡੀਓ ਸੁਣੋ, ਭਾਈ ਸਾਹਿਬ ਮੋਹਤਬਰ ਕੁਝ ਨਹੀਂ ਹੁੰਦਾ ਇੱਥੇ। ਕੌਣ ਹੁੰਦਾ ਮੋਹਤਬਰ? ਕਾਨੂੰਨ 'ਚ ਮੋਹਤਬਰ ਦੀ ਕੋਈ ਡੈਫੀਨੇਸ਼ਨ ਨਹੀਂ ਹੈ। ਜੇ ਤੁਸੀਂ ਗ੍ਰਾਮ ਸਭਾ ਬੁਲਾ ਕੇ ਉਹਦੇ ਤੇ ਚਰਚਾ ਕਰਕੇ ਇੱਕ ਸਿਸਟਮ 'ਚ ਬਣਾਉਂਦੇ, ਉਹਦੇ 'ਚ ਇਹ ਵੀ ਨਹੀਂ ਕਿਸੇ ਤੋਂ 200 ਲੈ ਲਓ, ਕਿਸੇ ਤੋਂ 1000 ਲੈ ਲਓ, ਕਿਸੇ ਤੋਂ 500 ਲੈ ਲਓ, ਕੋਈ ਸਿਸਟਮ ਬਣਾਉਣਾ ਪੈਂਦਾ। ਇਹ ਜਨਾਬ ਉਧਰ ਕਿਸਾਨ ਮੋਰਚਾ ਲੱਗਣ ਕਰਕੇ ਸਾਡਾ ਤਾਂ ਇਹ ਪੁਲ ਦੁਬਾਰਾ ਟੁੱਟ ਜਾਊਗਾ। ਐਡੇ ਵੱਡੇ ਟਰਾਲੇ ਉਧਰ ਦੀ ਲੰਘਣ ਲੱਗ ਗਏ ਨੇ। ਇਹ ਪੁਲ ਦੀ ਮਿਆਦ ਇੰਜੀਨੀਅਰ ਕਹਿੰਦੇ ਨੇ ਇੰਨੀ ਸੀ ਤੇ ਹੁਣ ਇੰਨੀ ਰਹਿ ਜਾਊਗੀ। ਉਹਦੀ ਮੁਰੰਮਤ ਦਾ ਪੈਸਾ ਕਿੱਥੋਂ ਆਊਗਾ? ਸਰਕਾਰ ਦਿੰਦੀ ਹੈ ਜਾਂ ਅਸੀਂ ਇੰਨੇ ਪੈਸੇ ਸੈਸ ਲਾ ਦਈਏ ਉਹਦੇ ਤੇ? ਉਹ ਗ੍ਰਾਮ ਸਭਾ ਦਾ ਮਤਾ BDPO ਕੋਲ, DDPO ਕੋਲ, ਡਾਇਰੈਕਟਰ ਕੋਲ ਜਾਂਦਾ ਤਾਂ ਨਾ ਬਦਨਾਮੀ ਹੁੰਦੀ ਤੇ ਨਾ ਪਿੰਡ ਦੇ ਉਹ ਟੈਕਸ ਨੂੰ ਕੋਈ ਰੋਕ ਸਕਦਾ। ਇਸ ਕਰਕੇ ਜਿਹੜੇ ਸਿਸਟਮ 'ਚ ਜੇਕਰ ਕੋਈ ਗੱਲ ਕਰੋਗੇ ਤਾਂ ਇੱਕ ਅਲੱਗ ਟਾਈਪ ਦੀ ਗੱਲ ਹੈ। ਜਿਹੜਾ ਤੁਹਾਡੇ CSR ਕਹਿੰਦੇ ਨੇ ਉਹ ਸਿਵਲ ਜਿਹੜੇ, ਕਿਉਂਕਿ ਸ਼ਾਮਲਾਟ ਤਾਂ ਦੱਬ ਲਈ, ਖੋਹ ਲਈ, ਲੋਕਾਂ ਦਾ ਕੋਈ ਦਿੱਤਾ ਹੀ ਨਹੀਂ। ਗ੍ਰਾਮ ਸਭਾ ਇਹ ਰੈਜੂਲੇਸ਼ਨ ਪਾਵੇ ਕਿ ਜਾਂ ਤਾਂ ਸਟੇਟ ਗੌਰਮੈਂਟ ਤੈਅ ਕਰੇ ਕਿ ਜਿਹੜੀਆਂ ਫੈਕਟਰੀਆਂ ਤੇ ਜਿਹੜੀਆਂ ਇੱਥੇ ਨੇ ਉਹ 'ਤੇ ਅਸੀਂ ਇਨਵਾਇਰਨਮੈਂਟ ਸੈਸ ਕਿਉਂ ਨਹੀਂ ਲਾ ਸਕਦੇ ਜਿਹੜਾ ਸਾਡੇ ਪਿੰਡ ਨੂੰ ਪ੍ਰਭਾਵਿਤ ਕਰਦੀ ਹੈ। ਤੇ ਇਸੇ ਢੰਗ ਨਾਲ ਬਾਕੀ ਦੇ ਜਿਹੜੇ ਸੈਸ ਨੇ ਹੋਰ ਬਹੁਤ ਨੇ, ਜਦੋਂ ਤੁਸੀਂ ਦੇਖੋਗੇ ਤਾਂ ਉਹਦੇ 'ਚ ਸ਼ਾਮਲ ਹੋ ਜਾਣਗੇ। ਨਹੀਂ, ਕਾਨੂੰਨੀ ਤੌਰ 'ਤੇ ਸਾਨੂੰ ਦੱਸੋ ਕਿ ਇਹ ਫੈਕਟਰੀਆਂ ਦੀ CSR ਦਾ ਕਿੰਨਾ ਹਿੱਸਾ ਘੱਟੋ ਘੱਟ ਮੇਰੇ ਪਿੰਡ ਨੂੰ ਮਿਲੂਗਾ। ਇਹ ਦੋਨਾਂ ਚੋਂ ਫੈਸਲਾ ਕਰਕੇ ਦੱਸ ਦਿਓ। ਨਹੀਂ, ਅਸੀਂ ਜੇ ਆਹ 2 ਮਹੀਨੇ 'ਚ ਨਹੀਂ ਦੱਸਿਆ ਤਾਂ ਅਸੀਂ ਸੈਸ ਵਸੂਲਣਾ ਸ਼ੁਰੂ ਕਰ ਦਾਂਗੇ। ਗ੍ਰਾਮ ਸਭਾ ਕਹਿ ਰਹੀ ਹੈ। ਹੁਣ ਤੋਂ ਲੜਾਈ ਕੋਰਟ 'ਚ ਗ੍ਰਾਮ ਸਭਾ ਦੀ ਤੇ ਕਿਸੇ ਅਫਸਰ ਦੇ ਆਪਸ ਦੇ ਵਿੱਚ, ਕਿਉਂਕਿ ਅਸੀਂ ਇੱਕ ਸਿਸਟਮ ਪਲੇਸ ਕਰਨ ਦੀ ਗੱਲ ਕਰਦੇ ਹਾਂ। ਜਿਹੜੇ ਜਿਹੜੇ ਸੰਵਿਧਾਨ ਦੇ ਤਹਿਤ ਉਹ ਕਾਰਵਾਈ ਕਰਨਗੇ, ਉਸੇ ਸੰਵਿਧਾਨ ਨਾਲ ਤੁਸੀਂ ਲੜ ਸਕਦੇ ਹੋ, ਆਪ ਮੁਹਾਰੇ ਨਹੀਂ ਲੜ ਸਕਦੇ। ਆਪਣੇ ਢੰਗ ਨਾਲ ਇਕੱਲੇ ਆਏ ਨਹੀਂ ਕਿ ਮੇਰੇ ਨਾਲ ਫਲਾਨਾ ਹੈ, ਮੇਰੇ ਨਾਲ ਫਲਾਨਾ ਹੈ। ਉਹ ਤਾਂ ਸਾਰੇ ਨਿਕਲ ਜਾਂਦੇ ਨੇ ਤਿਲਸਮੀ ਗਲੀ, ਮੁੜ ਕੇ ਕੋਈ ਨਹੀਂ ਖੜਦਾ ਜਦੋਂ ਫਸ ਜਾਂਦੇ ਨੇ। ਕਾਗਜ਼ ਬੋਲਣਾ ਚਾਹੀਦਾ ਤੁਹਾਡਾ ਉਸ ਦੇ ਨਾਲ ਕਿ ਹਾਂ ਆਹ ਚੀਜ਼ ਹੈ। ਤੇ ਇਸ ਤਰੀਕੇ ਦੇ ਨਾਲ ਵੈਸੇ ਇਹ ਹੈ ਕਿ ਜਿਹੜੇ ਵੀ, ਚਾਹੇ ਉਹ ਖੱਡਾਂ ਨੇ ਮਾਈਨਿੰਗ ਦੀਆਂ, ਚਾਹੇ ਉਹ ਬਾਕੀ ਦੇ ਕੰਮ ਨੇ, ਜਦੋਂ ਬੋਲੀ ਹੁੰਦੀ ਹੈ ਉਹ ਪੰਚਾਇਤ ਦੀ ਹਾਜ਼ਰੀ ਤੋਂ ਬਿਨਾਂ ਕਰਾ ਨਹੀਂ ਸਕਦਾ ਕੋਈ ਡਿਪਾਰਟਮੈਂਟ। ਉਹਦਾ ਇੱਕ ਹਿੱਸਾ ਉਸ ਬੋਲੀ ਦਾ ਪੰਚਾਇਤ ਨੂੰ ਮਿਲਣਾ ਲਾਜ਼ਮੀ ਹੈ। ਮਾਨਸਾ ਜ਼ਿਲ੍ਹੇ ਦੀ ਤਾਮਕੋਟ ਪੰਚਾਇਤ ਨੇ ਇੱਕ ਰੈਜੂਲੇਸ਼ਨ ਦਿੱਤਾ ਹੋਇਆ, ਅੱਜ ਤੱਕ ਉਹਨੂੰ ਕੋਈ ਹੱਥ ਲਾਉਣ ਲਈ ਅਜੇ ਤਿਆਰ ਨਹੀਂ ਹੈ ਕੋਈ ਸੈਕਟਰੀ। ਉਹਨਾਂ ਦੇ ਪਿੰਡ ਦੇ 10 ਏਕੜ ਮੰਡੀ ਵਾਸਤੇ ਲੈ ਲਏ ਦੇ ਤੇ ਦਾਣਾ ਮੰਡੀ ਉਹ ਬਣੀ ਹੈ, ਚਲੋ ਕਿਸਾਨਾਂ ਨੂੰ ਜਾਂ ਲੋਕਲ ਲੋਕਾਂ ਨੂੰ ਫਾਇਦਾ, ਠੀਕ ਹੈ, ਪਰ ਉਹ ਕਹਿੰਦੇ ਨੇ ਵੀ ਸਾਡੀ ਜ਼ਮੀਨ ਤਾਂ ਚਲੀ ਗਈ, ਮੰਡੀ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਸੀ, ਅਸੀਂ ਫ੍ਰੀ ਜ਼ਮੀਨ ਦਿੱਤੀ ਹੈ ਮੰਡੀ ਵਾਸਤੇ, ਬਿਨਾਂ ਸ਼ੱਕ ਸਾਨੂੰ ਫਾਇਦਾ ਹੋਇਆ, ਪਰ ਸਾਡੀ ਆਮਦਨ ਤਾਂ ਚਲੀ ਗਈ ਨਾ। ਇਸ ਮੰਡੀ ਚੋਂ ਗੌਰਮੈਂਟ 3% ਮਾਰਕੀਟ ਫੀਸ ਵਸੂਲ ਰਹੀ ਹੈ ਤੇ 3% ਰੂਰਲ ਡਿਵੈਲਪਮੈਂਟ ਫੰਡ ਵਸੂਲ ਰਹੀ ਹੈ। ਆੜ੍ਹਤੀਆਂ ਦਾ 2.5% ਕਮਿਸ਼ਨ ਜਾ ਰਿਹਾ ਹੈ, 1% ਇਨਫਰਾਸਟ੍ਰਕਚਰ ਫੰਡ ਜਾ ਰਿਹਾ ਹੈ। ਸਾਡੀ ਪੰਚਾਇਤ ਨੂੰ 50 ਪੈਸੇ ਇਹਦੇ ਚੋਂ ਜ਼ਰੂਰ ਮਿਲਣੇ ਚਾਹੀਦੇ ਨੇ, ਕਿਉਂਕਿ ਸਾਡਾ ਪਿੰਡ ਦੀ ਜ਼ਮੀਨ ਗਈ ਹੈ, 50% ਪਰ ਬੋਰੀ ਸਾਡੇ ਪਿੰਡ ਦਾ ਬਣਦਾ। ਨਾ ਉਹਨੂੰ ਸੈਕਟਰੀ ਰੱਦ ਕਰ ਰਿਹਾ ਨਾ ਕੋਈ। ਇਹਨਾਂ ਨੂੰ ਪੰਚਾਇਤ ਚੋਣ ਟੁੱਟ ਗਈ, ਮੇਰੇ ਖਿਆਲ ਨਾਲ ਦੂਜੀ ਪੰਚਾਇਤ ਨੇ ਪਰਸੂ ਨਹੀਂ ਕੀਤਾ, ਜੋ ਨਾਲ ਹਾਈ ਕੋਰਟ ਵੀ ਜਾਂਦੇ, ਦੱਸੋ ਜਨਾਬ ਇਹਦਾ ਕੀ ਹੋਣਾ ਤੇ ਬਾਕੀ ਦੀਆਂ ਚੀਜ਼ਾਂ ਕੀ ਨੇ। ਸਿਸਟਮ ਦੇ ਵਿੱਚ ਵੀ ਲੜਨਾ ਪੈਂਦਾ। ਜਿਵੇਂ ਫੈਡਰਲ ਢਾਂਚਾ ਹੈ ਸਾਡੇ, ਮੰਨ ਲਓ ਸਟੇਟਾਂ ਦੇ ਆਪਣੇ ਹੱਕ ਨੇ, ਕੇਂਦਰ ਦੇ ਆਪਣੇ ਹੱਕ ਨੇ। ਬਹੁਤ ਸਾਰੇ ਹੱਕ ਕੇਂਦਰ ਸਰਕਾਰ ਆਪਣੇ ਕੋਲ ਲੈ ਰਹੀ ਹੈ। ਇਹ ਤੋਂ ਪਹਿਲਾਂ Punjab 'ਚ ਜਿਹੜੀਆਂ ਲੜਾਈਆਂ ਹੋਈਆਂ ਸੀ ਉਹ ਸੂਬਿਆਂ ਦੇ ਅਧਿਕਾਰਾਂ 'ਤੇ ਹੋਈਆਂ ਸੀ। ਹੁਣ ਅਸੀਂ ਨਹੀਂ ਲੜ ਰਹੇ, ਸਾਡੇ ਕੋਲ ਜਾਨ ਨਹੀਂ ਰਹੀ ਲੜਨ ਦੀ। ਤਾਮਿਲਨਾਡੂ ਵਰਗੇ ਬਾਕੀ ਸਟੇਟ ਲੜ ਰਹੇ ਨੇ ਇਸ ਕੰਮ ਦੇ ਲਈ। ਪਿਛਲੇ ਦਿਨਾਂ 'ਚ ਇੱਕ UGC ਨੇ ਗਾਈਡਲਾਈਨ 'ਚ ਭੇਜਤੀਆਂ ਕਿ ਹੁਣ ਵਾਈਸ ਚਾਂਸਲਰ ਯੂਨੀਵਰਸਿਟੀ ਦਾ ਚੀਫ ਮਿਨਿਸਟਰ ਸਰਚ ਕਮੇਟੀ ਨਹੀਂ ਬਣਾਊਗਾ, ਉਹ ਗਵਰਨਰ ਹੀ ਬਣਾ ਦਿਆ ਕਰੂ, ਉਹੀ ਲਾ ਦਿਆ ਕਰੂਗਾ। ਗਵਰਨਰ ਤਾਂ ਕੇਂਦਰ ਦਾ ਨੁਮਾਇੰਦਾ ਹੈ, ਸਟੇਟਾਂ ਦਾ ਹੱਕ ਹਰ ਯੂਨੀਵਰਸਿਟੀ 'ਚੋਂ ਖਤਮ ਹੋ ਗਿਆ। ਇਸੇ ਢੰਗ ਨਾਲ ਖੇਤੀ ਦੀ ਪਾਲਿਸੀ ਭੇਜਤੀ, ਕਹਿੰਦੇ ਭਾਵੇਂ ਸਟੇਟ ਸਬਜੈਕਟ ਹੈ ਪਰ ਮੰਡੀ ਦੇ ਬਾਰੇ ਤੁਸੀਂ ਆਹ ਪਾਲਿਸੀ ਬਣਾਓ, ਸੂਬੇ ਸਰਕਾਰ ਨੂੰ ਕਹਿ ਰਹੇ ਨੇ। ਇਹਦੇ ਤੇ ਜੇ ਸੂਬੇ ਨਹੀਂ ਲੜਨਗੇ ਤਾਂ ਸੂਬੇ ਮਾਰੇ ਜਾਣਗੇ, ਸੂਬੇ ਮਿਊਨਿਸਪਲ ਕਮੇਟੀਆਂ ਰਹਿ ਗਏ GST ਤੋਂ ਬਾਅਦ, ਬਾਕੀ ਕੰਮਾਂ ਤੋਂ ਬਾਅਦ। ਇਸੇ ਢੰਗ ਦੇ ਨਾਲ ਜੇਕਰ ਪੰਚਾਇਤੀ ਰਾਜ ਸਿਸਟਮ ਦੇ ਨੁਮਾਇੰਦੇ ਲੜਨਗੇ ਨਹੀਂ, ਜਿਹੜੀ ਤਾਕਤ ਤੁਹਾਡੇ ਕੋਲ ਅੱਜ ਤੱਕ ਕਾਨੂੰਨ ਨੇ ਦਿੱਤੀ ਹੈ, ਕੱਲ੍ਹ ਨੂੰ ਕਾਨੂੰਨ ਚੋਂ ਵੀ ਵਾਪਸ ਲੈ ਜਾਣਗੇ ਉਹ ਕਾਨੂੰਨ ਬਣਾ ਕੇ ਤੇ ਪਾਲਿਸੀ ਬਣਾ ਕੇ। ਹਜੇ ਤੁਹਾਡੇ ਕੋਲ ਹੈ ਇਹ ਲੜਾਈ। ਜਦੋਂ ਸਾਡਾ ਸੱਤਾ ਵਾਲਾ ਬੰਦਾ ਨਹੀਂ ਲੜ ਰਿਹਾ, ਸਾਡਾ ਚੀਫ ਮਿਨਿਸਟਰ ਤੋਂ ਲੈ ਕੇ, ਜਦੋਂ ਤੁਸੀਂ ਲੜਨਾ ਸ਼ੁਰੂ ਕਰੋਗੇ ਤਾਂ ਉਹਨੂੰ ਵੀ ਜਾਗ ਆਊਗੀ ਕਿ ਮੇਰੇ ਵੀ ਹੱਕ ਨੇ ਸੂਬੇ ਦੇ, ਮੈਨੂੰ ਵੀ ਉੱਪਰੋਂ ਲੜਨਾ ਚਾਹੀਦਾ। ਇਹ ਕਮਜ਼ੋਰ ਬੰਦੇ ਕਰਦੇ ਨੇ ਹਮੇਸ਼ਾ, ਜਿਹੜਾ ਕਹਿੰਦੇ ਨੇ ਤਕੜੇ ਨੇ ਮੇਰੇ ਥੱਪੜ ਮਾਰਤਾ, ਮੈਂ ਉਹਦੇ ਨਾਲ ਲੜਨ ਦੀ ਬਜਾਏ ਹੇਠਲੇ ਤੇ ਮਾਰਤਾ ਮੈਂ ਕਹਿੰਦੇ ਜਾ ਕੇ। ਇਹ ਮਨੋਵਿਗਿਆਨ ਦਾ ਨਿਯਮ ਹੈ, ਉਹ ਹੇਠਾਂ ਮਾਰ ਦਿੰਦਾ, ਅੰਤ ਨੂੰ ਜਾ ਕੇ ਕਹਿੰਦੇ ਕਿ ਨਿਰਜੀਵ ਚੀਜ਼ ਤੇ ਕੋਈ ਭਾਂਡਾ ਭੰਨ ਦਿੰਦਾ, ਕੋਈ ਇੱਟ ਮਾਰ ਦਿੰਦਾ ਕਿਤੇ ਕੰਧ 'ਚ, ਉੱਥੇ ਜਾ ਕੇ ਗੁੱਸਾ ਨਿਕਲ ਜਾਂਦਾ ਤੇ ਉਹ ਗੁੱਸਾ ਨਿਕਲ ਕੇ ਬਸ ਜੀ ਦੁਬਾਰਾ ਫੇਰ ਉਹ ਜੀ ਚਲੋ ਜੀ ਆਪਣਾ ਕੰਮ। ਸਾਡਾ ਵਿਰਸਾ ਉਹ ਨਹੀਂ ਹੈ, ਉਹ ਹੋਰ ਤਰ੍ਹਾਂ ਦਾ ਥੋੜ੍ਹਾ ਜਿਹਾ, ਉਹ ਮਤਲਬ ਤਾਕਤਵਰ ਦੀ ਅੱਖ 'ਚ ਅੱਖ ਪਾ ਕੇ ਦੇਖਣ ਦਾ ਇੱਕ ਵਿਰਸਾ ਹੈ ਕਿ ਗਰੀਬ ਦੀ ਮਦਦ ਕਰਨੀ ਹੈ, ਗਰੀਬ ਤੇ ਤਾਕਤਵਰ ਜਿਹੜਾ ਨਹੀਂ ਹੈ ਉਹਦੇ ਨਾਲ ਖੜ੍ਹਨਾ ਹੈ। ਤੇ ਤੁਸੀਂ ਦੇਖੋ ਜਦੋਂ ਕਿਸਾਨ ਯੂਨੀਵਰਸਿਟੀ ਸੀ ਜਿਹੜੀ ਇਸਲਾਮੀਆ ਮਿਲੀਆ ਦਿੱਲੀ ਦੇ ਵਿੱਚ, ਇੱਕ ਨਿਹੰਗ ਸਿੰਘ ਜਾਂਦਾ ਸੀ, ਉਹ ਅੱਗੇ ਇੱਕ ਹੋਰ ਗੁਰਦੁਆਰੇ ਦਾ ਰੌਲਾ ਸੀਗਾ, ਇੰਨੇ ਵਿਦਿਆਰਥੀਆਂ 'ਤੇ ਲਾਠੀ ਚਾਰਜ ਹੋ ਗਿਆ ਤੇ ਉਹ ਉੱਥੇ ਹੀ ਉਤਰ ਗਿਆ। ਕਹਿੰਦਾ ਹੁਣ ਪੰਥ ਦੀ ਇੱਥੇ ਲੋੜ ਪੈ ਗਈ ਤੇ ਇੱਥੇ ਖੜ੍ਹਿਆ, ਉੱਥੇ ਚਾਹ ਪਿਲਾਉਣ ਲੱਗ ਗਿਆ ਜਾ ਕੇ। ਤੇ ਇੰਨੇ ਹੌਲੀ ਹੌਲੀ ਆਏ, ਉਹਨੇ ਫੇਸਬੁੱਕ 'ਤੇ ਕਹਿਣਾ ਸ਼ੁਰੂ ਕਰਤਾ, ਆ ਜਾਓ ਭਾਈ ਬੱਚੇ ਬਹੁਤ ਕੁੱਟੇ, ਫਲਾਨਾ ਹੋ ਗਿਆ, ਉਹ ਮੋਰਚਾ ਲੱਗ ਗਿਆ ਸੀ ਬਹੁਤ ਬੜਾ, ਤੁਹਾਡੇ ਸਾਹਮਣੇ ਹੈ। ਔਰ ਇਸ ਕਰਕੇ ਉਹ ਇੱਕ ਤਾਕਤ ਹੁੰਦੀ ਹੈ ਜਿਹੜੀ ਤਾਕਤ ਉਸ ਰੂਪ ਦੇ ਵਿੱਚ ਤੁਹਾਨੂੰ ਪ੍ਰੇਰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਤੁਸੀਂ ਇਹਦੇ ਲਈ ਆਪਣੀ ਲੜਾਈ ਆਪ ਲੜਨੀ ਹੈ ਇਸ ਪੱਧਰ ਦੇ ਉੱਤੇ। ਇਹ ਜਿਹੜੇ ਸਵਾਲ ਤੁਸੀਂ ਕਰਦੇ ਹੋ ਟੈਕਨੀਕਲੀ, ਇਹ ਸਵਾਲ ਵਾਜਬ ਨੇ, ਕਿਉਂਕਿ ਉਹ ਨਹੀਂ ਕਰਦੇ। ਜਿਹੜਾ ਰਿਕਾਰਡ ਦਾ ਸਵਾਲ ਹੈ ਇੱਕ, ਕਿ ਰਿਕਾਰਡ ਤੁਹਾਨੂੰ ਨਹੀਂ ਦਿੰਦੇ। ਵੈਸੇ ਤਾਂ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਜ਼ਿੰਮੇਵਾਰੀ ਹੈ, ਉਹਦਾ ਕਾਰਨ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਭੰਗ ਨੇ, ਚੋਣਾਂ ਨਹੀਂ ਹੋ ਰਹੀਆਂ, ਸਰਕਾਰਾਂ ਦੀਆਂ ਨਲਾਇਕੀਆਂ ਨੇ, ਅਫਸਰਾਂ ਦੇ ਕੋਲੇ ਤਾਕਤ ਹੈ। ਜਿੰਨੇ ਤੁਹਾਡੇ 34 ਦੇ 34 ਰਜਿਸਟਰ ਨੇ, ਇਹ ਜ਼ਿਲ੍ਹਾ ਪ੍ਰੀਸ਼ਦ ਦੇ ਲੈਵਲ 'ਤੇ ਲੈ ਕੇ ਪੰਚਾਇਤਾਂ ਨੂੰ ਸਪਲਾਈ ਕਰਨੇ ਹੁੰਦੇ ਨੇ। ਉਸ ਪੰਚਾਇਤ ਤੋਂ ਰਜਿਸਟਰਾਂ ਦੀ ਉਨੀ ਕੁ ਲਾਗਤ ਲੈ ਲੈਂਦੀ ਹੈ।
ਤੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਹਜੇ ਤੱਕ ਨਹੀਂ ਹੋਈਆਂ। ਤੇ ਇਹ ਬਿਊਰੋਕ੍ਰੇਸੀ ਦਾ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਕਿ ਸਾਡੇ ਰਜਿਸਟਰ ਕਿੱਥੇ ਨੇ ਤੇ ਉਹ ਸਾਨੂੰ ਕਿਉਂ ਨਹੀਂ ਤੁਸੀਂ ਪੂਰੇ ਦਵਾ ਰਹੇ ਜਾਂ ਕਿਤੇ ਵੀ ਆ, ਅਜੇ ਤੱਕ ADC ਕੋਲ ਇਹ ਚੀਜ਼ਾਂ ਨੇ। ਦੂਜੀ ਗੱਲ, ਉਹ ਤਾਂ ਇਸ ਕਰਕੇ ਵੀ ਨਹੀਂ ਦਿੰਦੇ ਰਿਕਾਰਡ ਕਿਉਂਕਿ ਹੁਣ ਤਾਂ ਰਿਕਾਰਡ ਦੇਣ ਦੇ ਵਿੱਚ ਕੋਈ ਦਿੱਕਤ ਹੋਣੀ ਨਹੀਂ ਸੀ ਚਾਹੀਦੀ। ਪੰਚਾਇਤਾਂ ਭੰਗ ਹੋਈਆਂ ਨੂੰ ਹੋ ਗਏ 11 ਮਹੀਨੇ, 12 ਮਹੀਨੇ ਹੋ ਗਏ ਸੀ ਜਦੋਂ ਤੁਹਾਡੀਆਂ ਪੰਚਾਇਤੀ ਚੋਣਾਂ ਹੋਈਆਂ ਨੇ। ਉਹ ਟੋਟਲ ਰਿਕਾਰਡ ਪਹਿਲਾਂ ਹੀ BDPO ਕੋਲੇ ਆ, ਸੈਕਟਰੀ ਕੋਲੇ ਆ ਜਾਂ ਪ੍ਰਬੰਧਕ ਕੋਲੇ ਆ। ਪ੍ਰਬੰਧਕ ਤਾਂ ਡਾਇਰੈਕਟ ਸਰਕਾਰ ਦੇ ਤਨਖਾਹਦਾਰ ਕਰਿੰਦੇ ਨੇ, ਜੇ ਉਹ ਨਹੀਂ ਦਿੰਦੇ ਇਹਦਾ ਮਤਲਬ ਘਪਲੇ ਤੋਂ ਲੈ ਕੇ ਸਾਰੇ ਕੁਝ ਚੋਂ ਸ਼ਰੀਕ ਨੇ ਆਪਸ ਦੇ ਵਿੱਚ। ਤੁਸੀਂ ਕਿਸੇ ਸਰਪੰਚ ਤੋਂ ਤਾਂ ਰਿਕਾਰਡ ਨਹੀਂ ਮੰਗਣਾ ਪੁਰਾਣੇ ਤੋਂ, ਕਿਉਂਕਿ ਉਹ ਤਾਂ ਸਾਲ ਪਹਿਲਾਂ ਹਟਾਇਆ ਹੋਇਆ। ਸਰਪੰਚ ਤੋਂ ਚਾਰਜ ਉਹਨਾਂ ਨੇ ਬਿਨਾਂ ਲਿਖਤ ਪੜਤ ਤੋਂ ਹੀ ਲੈ ਲਿਆ। ਬਿਨਾਂ ਲਿਖਤ ਪੜਤ ਤੋਂ ਜੇ ਉਹਨਾਂ ਨੇ ਲੈ ਲਿਆ ਤਾਂ ਸਾਰੇ ਗੋਲਮਾਲ 'ਚ ਉਹ ਆਪ ਸ਼ਾਮਲ ਨੇ। ਇਸ ਕਰਕੇ ਇਹਦੇ ਤੇ ਜੇਕਰ ਤੁਸੀਂ ਖੜੋਗੇ ਜਨਤਕ ਤੌਰ ਦੇ ਉੱਤੇ, ਇਹ ਇਕੱਲੇ ਸਰਪੰਚ ਦੀ ਲੜਾਈ ਨਹੀਂ ਹੈ, ਇਹ ਸਰਪੰਚਾਂ ਦੇ ਗਰੁੱਪਾਂ ਦੀ ਲੜਾਈ ਹੈ। ਜੇ ਕੁਝ ਜੈਨੂਅਨ ਸਰਪੰਚ 10 ਵੀ ਇਕੱਠੇ ਹੋ ਜਾਓ, 20 ਵੀ ਇਕੱਠੇ ਹੋ ਜਾਓ, ਜਨਤਕ ਲੜਾਈ ਲੜਨੀ ਪਏਗੀ। ਜਨਤਕ ਲੜਾਈ ਦਾ ਮਤਲਬ ਹੈ ਕਿ ਪ੍ਰੈਸ ਕਾਨਫਰੰਸ ਕਰੋ ਕਿ ਭਾਈ ਸਾਹਿਬ ਸਾਡਾ ਕਸੂਰ ਕੀ ਹੈ ਕਿ ਅਸੀਂ ਚੁਣੇ ਗਏ ਹਾਂ। ਇਹ ਚੀਫ ਮਿਨਿਸਟਰ ਦੱਸਣ, ਇਹ ਪੰਚਾਇਤ ਮੰਤਰੀ ਦੱਸੇ, ਅੱਜ ਤੱਕ ਸਾਨੂੰ ਚਾਰਜ ਕਿਉਂ ਨਹੀਂ ਹੈ। ਸਟੇਟ ਹੈੱਡਕੁਆਟਰ ਦੇ ਉੱਤੇ ਜਿਹੜੀ ਰਿਪੋਰਟ ਮੈਂ ਬਾਰ-ਬਾਰ ਉਹਨਾਂ ਨਾਲ ਗੱਲ ਕੀਤੀ ਕਈ ਵਾਰ, ਉਹ ਕਹਿੰਦੇ ਜੀ ਇੱਕਾ ਦੁੱਕਾ ਹੋਏਗਾ, ਸਭ ਨੂੰ ਚਾਰਜ ਮਿਲ ਚੁੱਕੇ ਹੈ। ਉੱਪਰ ਤਾਂ ਝੂਠ ਪਰੋਸ ਰਿਹਾ ਅਫਸਰ, ਇਹ ਗੱਲ ਹੀ ਕਿਤੇ ਨਹੀਂ ਹੋ ਰਹੀ। ਹੋਰ ਜਿਹੜੀ ਗੱਲ ਤਾਂ ਤਾਂ ਹੀ ਹੋਏਗੀ ਜੇ ਜਨਤਕ ਹੋਣਗੀਆਂ ਗੱਲਾਂ, ਜਿੰਨੀਆਂ ਜ਼ਿਆਦਾ ਸਾਹਮਣੇ ਆਉਣਗੀਆਂ ਗੱਲਾਂ ਕਿ ਆਹ ਚੀਜ਼ਾਂ ਹੋ ਰਹੀਆਂ ਨੇ। ਔਰ ਜਿੱਦਣ ਤੁਸੀਂ ਇਹ ਕਰਨ ਲੱਗੇ ਜਨਤਕ ਤੌਰ ਦੇ ਉੱਤੇ, ਤੇ ਤੁਹਾਡੀਆਂ ਅੱਧੀਆਂ ਚੀਜ਼ਾਂ ਉਸੇ ਢੰਗ ਨਾਲ ਜਾਣੀਆਂ ਸ਼ੁਰੂ ਹੋਣਗੀਆਂ। ਇਹ ਜਨਤਕ ਦਾ ਫਰਕ ਇਹ ਹੁੰਦਾ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਮਨਰੇਗਾ ਵਾਲੀਆਂ ਬੀਬੀਆਂ ਵੀ ਕੁਝ ਹੈਗੀਆਂ ਨੇ ਇੱਥੇ ਬੈਠੀਆਂ ਆਪਣੀਆਂ, ਤੇ ਕੁਲਵਿੰਦਰ ਨੇ ਵੀ ਤੁਹਾਨੂੰ ਦੱਸਿਆ ਮਨਰੇਗਾ ਕਾਨੂੰਨ ਦੇ ਵਿੱਚ ਕੀ ਹੈ ਕਿ ਜੌਬ ਕਾਰਡ ਜਿਹੜਾ ਕਿਸੇ ਦਾ ਉਹ ਕੋਈ ਹੋਰ ਨਹੀਂ ਰੱਖ ਸਕਦਾ, ਜਿਹਦਾ ਜੌਬ ਕਾਰਡ ਹੈ ਉਹ ਉਹਦੇ ਕੋਲ ਹੀ ਰਹਿਣਾ ਚਾਹੀਦਾ। ਜੇ ਪੰਚ, ਸਰਪੰਚ, BDPO, secretary ਜਾਂ ਉਹਦਾ ਕੋਈ ਹੋਰ ਕਰਿੰਦਾ ਜੇ ਆਪਦੇ ਕੋਲੇ ਰੱਖਦਾ ਤਾਂ ਉਹ ਗੈਰ ਕਾਨੂੰਨੀ ਹੈ, ਸਜ਼ਾ ਜਾਫਤਾ ਗੱਲ ਹੈ ਉਹ। ਐਸ ਏਰੀਏ ਦੀਆਂ ਹੀ ਬੀਬੀਆਂ, ਇੱਕ ਚੰਗੀ ਗੱਲ ਹੈ, ਕਈ ਸਾਲ ਦੀ ਗੱਲ ਹੈ, ਥਾਣੇ ਜਾ ਵੜੀਆਂ ਸਦਰ ਥਾਣੇ ਦੇ ਵਿੱਚ, ਉਹ ਕਹਿੰਦੇ ਕੀ ਲਿਖਾਉਣਾ ਹੈ? ਕਹਿੰਦੇ ਥਾਣੇ 'ਚ ਗਰੀਬ ਬੀਬੀਆਂ ਜਿਨ੍ਹਾਂ ਦੇ ਪੈਰ ਗੋਹੇ ਨਾਲ ਲਿਬੜੇ ਹੋਣ, ਕਦੇ ਦੇਖਿਆ ਨਾ ਵੀ ਬੀਬੀਆਂ ਜਾ ਕੇ ਧਾਵਾ ਕਰ ਦੇਣ ਥਾਣੇ 'ਤੇ, 20-30 ਬੀਬੀਆਂ ਇਕੱਠੀਆਂ ਹੋ ਕੇ ਜਾਣ। ਤਾਂ ਉਹ ਜਾ ਕੇ ਥਾਣੇਦਾਰ ਨੂੰ ਕਹਿੰਦੇ ਨੇ ਕੀ ਹੋ ਗਿਆ? ਉਹ ਕਹਿੰਦੇ ਭਾਈ, ਕਹਿੰਦੇ BDPO ਦੇ ਖਿਲਾਫ ਪਰਚਾ ਦਰਜ ਕਰਾਉਣਾ ਆਇਆ। ਇਹ ਹਿੰਮਤ ਗਰੀਬ ਬੀਬੀ ਦੀ ਹੈ, ਜਿੰਨਾ ਚਿਰ ਸਰਪੰਚ 'ਚ ਨਹੀਂ ਆਉਂਦੀ ਇਹ ਗੱਲ ਅੱਗੇ ਨਹੀਂ ਤੁਰਨੀ। ਉਹ SHO ਤਾਂ ਆਲ ਮਾਲ ਵਿਚਾਰਾ ਵੀ BDO ਮੇਰੇ ਤੋਂ ਗਜ਼ਟਡ ਅਫਸਰ ਹੈ, ਮੈਂ ਤਾਂ ਉਦੋਂ ਐ ਕਿਵੇਂ ਮੈਂ ਕਰਦਾ ਪਰਚਾ ਦਰਜ। ਉਹ ਕਹਿੰਦਾ ਸਾਡਾ ਜੌਬ ਕਾਰਡ ਦੱਬੀ ਬੈਠਾ ਹੈ, ਦੇ ਨਹੀਂ ਰਿਹਾ, ਤੇ ਹੋਰ ਕੀ ਹੋਊਗਾ? ਕਹਿੰਦੇ ਐਦਾਂ ਕਰੋ ਤੁਸੀਂ DSP ਸਾਹਿਬ ਨੂੰ ਦੇ ਕੇ ਆਓ। ਚਲੋ DSP ਕੋਲ ਪਾ ਕੇ ਦਿੱਤਾ। ਅਗਲੇ ਦਿਨ ਸਵੇਰੇ ਕੱਲਾ ਕੱਲਾ ਕਰਿੰਦਾ ਘਰ ਘਰ ਜੌਬ ਕਾਰਡ ਵੰਡ ਕੇ ਗਿਆ। ਘਰ ਘਰ ਜਾ ਕੇ ਜੌਬ ਕਾਰਡ ਦੇਣੇ ਪੈਂਦੇ ਨੇ। ਫਿਰ ਜਦੋਂ ਕਾਨੂੰਨ ਫਸਦਾ ਘੰਡੀ ਆਉਂਦੀ ਹੈ ਉਸ ਲੈਵਲ ਦੀ। ਪਰ ਅਸੀਂ ਕੀ ਕਰਦੇ ਹਾਂ ਬਹੁਤੀ ਵਾਰੀ, ਇਹ ਬੀਬੀਆਂ ਨੂੰ ਗਾਲਾਂ ਕੱਢੋ, ਗਰੀਬ ਨੂੰ ਵਿਚਾਰੀ ਨੂੰ, ਇਹਨੂੰ ਕੰਮ ਨਹੀਂ ਦੇਣਾ, ਇਹਦੇ ਨਾਲ ਇਨਸਾਫ ਨਹੀਂ ਕਰਨਾ। ਉੱਪਰ ਸਾਹਿਬ ਹੈ, ਉੱਥੇ ਅਸੀਂ ਸਾਹਿਬ ਬਣ ਜਾਂਦੇ ਹਾਂ। ਤੇ ਜੇ ਗੁਰੂ ਨਾਨਕ ਦੇ ਨਾਲ ਖੜਨਾ ਤਾਂ ਮਲਕ ਭਾਗੋ ਦੇ ਨਾਲ ਲੜਨਾ ਪਊ, ਭਾਈ ਲਾਲੋ ਨਾਲ ਖੜਨਾ ਪਊਗਾ। ਸਾਡੇ ਸਭ ਤੋਂ ਬੜੀ ਕਮਜ਼ੋਰੀ ਇਹ ਹੈ ਕਿ ਅਸੀਂ ਹੱਥ ਲਾਲੋ ਵੱਲ ਪਿੱਠ ਕਰ ਲਈਏ ਤੇ ਮਲਕ ਭਾਗੋ ਨਾਲ ਦੋਸਤੀ ਦਾ ਹੱਥ ਵਧਾਉਣ ਨੂੰ ਤਿਆਰ ਹਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਹਿਲਾਂ ਆਪਣੀ ਮਾਨਸਿਕਤਾ ਬਦਲਣੀ ਪਏਗੀ, ਉਹਦੇ ਤੋਂ ਬਿਨਾਂ ਚੱਲਣਾ ਨਹੀਂ ਕੰਮ ਕਿਸੇ ਵੀ ਰੂਪ ਦੇ ਵਿੱਚ। ਇਸੇ ਲਈ ਜਿਹੜਾ ਇਹ ਸਵਾਲ ਆਉਂਦਾ ਹੈ ਵਾਰ-ਵਾਰ, ਫਲਾਨਾ ਇਹ ਨਹੀਂ ਕਰਦਾ, ਫਲਾਨਾ ਇਹ ਨਹੀਂ ਕਰਦਾ, ਜਿੰਨੇ ਕ੍ਰਾਈਮ ਦੇ ਕੰਮ ਨੇ ਉਹਦੇ 'ਚ ਅੱਗੇ ਬਹੁਤ ਚੀਜ਼ਾਂ ਨੇ। ਤੁਸੀਂ ਡਾਇਰੈਕਟ ਥਾਣੇ ਨਾਲ ਡੀਲ ਹੀ ਨਾ ਕਰੋ ਸਰਪੰਚ, ਮੈਜਿਸਟ੍ਰੇਟ ਦੇ ਰਾਹੀਂ ਕਰੋ, ਮਤਾ ਪਾ ਕੇ ਕਦੇ ਦੇਖੋ ਕਿਸ ਢੰਗ ਨਾਲ SHO ਤੋਂ ਲੈ ਕੇ ਸਾਰੇ ਲੋਕ ਤੁਹਾਨੂੰ ਪ੍ਰਣਾਮ ਕਰਨ ਆਉਂਦੇ ਨੇ ਕਿ ਤੁਹਾਨੂੰ ਪਤਾ ਲੱਗ ਗਿਆ ਪੰਚਾਇਤ ਦੀ ਤਾਕਤ ਕੀ ਹੁੰਦੀ ਹੈ। ਰੈਜੂਲੇਸ਼ਨ ਪਾ ਕੇ ਕੋਈ ਕ੍ਰਾਈਮ ਹੋ ਗਿਆ, ਥਰੂ ਮੈਜਿਸਟ੍ਰੇਟ ਡੀਲ ਕਰੋ ਵੀ ਆਹ SHO ਨੂੰ ਕਹੋ ਜੀ ਆਹ ਕੰਮ ਕਰੇ। ਉਹ ਥੋੜ੍ਹਾ ਜਿਹਾ ਵੱਡੀਆਂ ਹੁੰਦੀਆਂ ਨੇ, ਕੰਪਲੈਕਸ ਗੱਲਾਂ ਨੇ, ਪਹਿਲਾਂ ਅਜੇ ਆਪਾਂ ਮੋਟੀਆਂ ਸਮਝੀਏ ਜਿਹੜੀਆਂ ਤੁਸੀਂ ਕਰ ਰਹੇ ਹੋ ਇਸ ਲੈਵਲ ਦੀਆਂ। ਤੇ ਜਦੋਂ ਇੱਕ ਇੱਕ ਚਲੋਗੇ, ਕਿਉਂਕਿ ਪਹਿਲੇ ਦਿਨ ਹੀ ਕਾਇਦਾ ਪੜ੍ਹਦਾ, ਫਿਰ ਪੱਕੀ ਦੀ ਕਿਤਾਬ, ਅਗਲੇ ਦਿਨ ਪੰਜ ਚਾਰ ਕਿਤਾਬਾਂ ਪੜ੍ਹਨ ਲੱਗ ਜਾਂਦਾ, ਫਿਰ ਹੌਲੀ ਹੌਲੀ ਵੱਡੀਆਂ ਕਿਤਾਬਾਂ ਵੀ ਸਿੱਖ ਜਾਂਦਾ ਜੇਕਰ ਬੰਦਾ ਉਸ ਲੈਵਲ ਦੇ ਉੱਤੇ ਗੱਲ ਕਰੂਗਾ ਤਾਂ। ਸਸਪੈਂਡ ਹੋਣ ਤੋਂ ਮਤ ਡਰੋ ਚੱਜ ਦੀ ਚੀਜ਼ ਵਾਸਤੇ। ਕਰਪਟ ਹੋ ਕੇ ਸਸਪੈਂਡ ਹੋਣਾ ਹੋਰ ਚੀਜ਼ ਹੈ, ਤੇ ਆਪਣਾ ਕਰਦੇ ਹੋਏ ਸਸਪੈਂਡ ਹੋ ਜਾਏਗੇ, ਕੋਈ ਟੰਗ ਨਹੀਂ ਟੁੱਟਦੀ ਕਿਸੇ ਦੀ। ਪਹਿਲਾਂ ਡਰ ਕੱਢ ਦਿਓ ਦਿਮਾਗ ਦੇ ਵਿੱਚੋਂ, ਉਦੋਂ ਬਾਅਦ ਲੜਾਈ ਲੜੀ ਜਾਂਦੀ ਹੈ, ਬਾਕੀ ਗੱਲਾਂ ਉਦੋਂ ਬਾਅਦ ਆਉਂਦੀਆਂ ਨੇ। ਇਸੇ ਲਈ ਜਿਹੜਾ ਇਸ ਪੱਖ ਤੋਂ ਮਾਮਲਾ ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਗੱਲ ਕਰਦੇ ਹੋ, ਜੇ ਪਿੰਡ ਸੁਧਾਰਨੇ ਨੇ, ਕੰਮ ਕਰਨਾ ਕਿਸੇ ਤਰੀਕੇ ਦੇ ਨਾਲ, ਤਿੰਨ ਚੀਜ਼ਾਂ ਤੇ ਚਾਹੇ ਆਪਦੇ ਏਰੀਏ 'ਚ ਕਲਾਸਾਂ ਲਾਓ, ਜੇ SIRD ਨਹੀਂ ਕਰਾਉਂਦੀ, ਬੈਠੋ ਮਹੀਨੇ ਮਹੀਨੇ ਬਾਅਦ ਬੈਠ ਜਾਓ, ਥੋੜ੍ਹੇ ਥੋੜ੍ਹੇ ਇਕੱਠੇ ਹੋ ਕੇ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਉਹ ਬੈਠ ਜਾਓ। ਇੱਕ ਦਿਨ ਪੰਚਾਇਤੀ ਰਾਜ ਕਾਨੂੰਨ ਦੀ ਜਾਣਕਾਰੀ, ਦੂਜੇ ਦਿਨ ਮਨਰੇਗਾ ਦੀ ਜਾਣਕਾਰੀ, ਤੀਜੇ ਦਿਨ ਜਿਹੜਾ ਵਿਲੇਜ ਕਾਮਨ ਲੈਂਡ ਐਕਟ ਹੈ ਉਹਦੀ ਜਾਣਕਾਰੀ ਕਿ ਅਸੀਂ ਪੰਚਾਇਤ ਦੇ ਤੌਰ ਤੇ ਇਹਨੂੰ ਕਿਵੇਂ ਵਰਤ ਸਕਦੇ ਹਾਂ ਆਪਣੇ ਤਰੀਕੇ ਦੇ ਨਾਲ। ਇੱਕੋ ਦਿਨ ਕਈ ਵਾਰ ਨਹੀਂ ਆਉਂਦੀ, ਹੌਲੀ ਹੌਲੀ ਬਾਰ-ਬਾਰ ਜਦੋਂ ਕੰਮ ਕਰਦੇ ਹੋ ਦਿੱਕਤਾਂ ਵੀ ਆਉਂਦੀਆਂ ਨੇ, ਫਿਰ ਦੁਬਾਰਾ ਉਹਦੀ ਗੱਲ ਉਸ ਲੈਵਲ ਤੇ ਕਰਨ ਦੀ ਲੋੜ ਪੈਂਦੀ ਹੈ। ਹੁਣ ਤੁਸੀਂ ਦੇਖੋ ਕਿ Punjab ਦਾ ਸੰਕਟ ਕੀ ਹੈ, ਸਭ ਤੋਂ ਬੜਾ ਸੰਕਟ ਕੀ ਹੈ? ਪਹਿਲਾ ਸੰਕਟ ਇਹ ਹੈ ਕਿ ਪੰਜ ਦਰਿਆਵਾਂ ਦੀ ਧਰਤੀ ਜਿਹੜੀ ਹੈ ਉਹ ਬੰਜਰ ਹੋਣ ਜਾ ਰਹੀ ਹੈ, ਪਾਣੀ ਮੁੱਕਣ ਜਾ ਰਿਹਾ। ਦੂਜਾ ਸੰਕਟ ਇਹ ਹੈ ਕਿ ਪਾਣੀ ਤੇ ਆਬੋ ਹਵਾ ਪ੍ਰਦੂਸ਼ਿਤ ਹੋ ਰਹੀ ਹੈ, ਬਿਮਾਰੀਆਂ ਵੱਧ ਰਹੀਆਂ ਨੇ। ਤੀਜਾ ਸੰਕਟ ਇਹ ਹੈ ਕਿ ਪੈਸਟੀਸਾਈਡ ਛਿੜਕ ਛਿੜਕ ਕੇ ਜਿਹੜੀਆਂ ਜ਼ਮੀਨ ਜ਼ਹਿਰੀਲੀ ਹੋ ਰਹੀ ਹੈ ਤੇ ਉਹਦੀ ਉਤਪਾਦਕਤਾ ਵੀ ਘਟ ਰਹੀ ਹੈ। ਜੇ ਮੈਂ ਇਹ ਕਹਾਂ ਕਿ ਇਹਦੇ ਲਈ ਜੇ ਤੁਸੀਂ ਮਨਰੇਗਾ ਕਾਨੂੰਨ ਪੜ੍ਹ ਲਓ ਸਾਰੇ ਸਰਪੰਚ।